ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਜਿਹੜੀ ਕੋਠੀ ਆਪਾਂ ਵੇਖਣ ਜਾ ਰਹੇ ਹਾਂ, ਪਿੰਡ ਖੋਸਾ ਪਾਂਡੋ, ਮੋਗੇ ਸ਼ਹਿਰ ਦਾ ਇਹ ਪਿੰਡ ਆ। ਸੋ ਬਹੁਤ ਹੀ ਵਧੀਆ ਪਿੰਡ ਹੈ, ਇੱਕ ਕਸਬੇ ਦੇ ਤਰ੍ਹਾਂ ਹਰ ਇੱਕ ਚੀਜ਼ ਜਿਹੜੀ ਆ ਲਗਭਗ ਅਵੇਲੇਬਲ ਹੁੰਦੀ ਹੈ ਇਸ ਪਿੰਡ ਦੇ ਵਿੱਚ ਰੋਜ਼ਾਨਾ ਵਰਤੋਂ ਵਾਸਤੇ। ਸੋ ਇੱਕ ਕਨਾਲ ਦੀ ਜਿਹੜੀ ਆ ਕੋਠੀ ਆ ਇੱਥੇ ਵਿਕਾਊ ਆ, ਇੱਕ ਜ਼ਿਮੀਂਦਾਰ ਭਰਾ ਦੀ ਇਹ ਕੋਠੀ ਆ। ਸੋ ਬਹੁਤ ਹੀ ਵਧੀਆ ਜਿਹੜੀ ਆ ਬਣੀ ਹੋਈ ਆ, ਇੱਕ ਕਨਾਲ ਦੇ ਵਿੱਚ ਜਾਣੀ ਕਿ ਵੀਹ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਤੇ ਕੋਠੀ ਦੇ ਸਾਹਮਣੇ ਇੱਕ ਪਲਾਟ ਵੀ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਕੋਠੀ ਦੇ ਨਾਲ ਲੱਗਮਾ ਉਹ ਪਲਾਟ ਵੀ ਲੈਣਾ ਹੋਵੇ ਪਸ਼ੂ ਡੰਗਰ ਵਾਸਤੇ ਤਾਂ ਉਹ ਵੀ ਲੈ ਸਕਦਾ, ਉਹ ਵੀ ਤੁਹਾਨੂੰ ਐਂਡ ਤੇ ਦਿਖਾਵਾਂਗੇ। ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿੰਨਾ ਵੀਰ ਭਰਾਵਾਂ ਨੇ ਘਰ ਲੈਣਾ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਹ ਘਰ। ਸੋ ਡਬਲ ਜਿਹੜਾ ਚੁੱਲ੍ਹਾ ਚੌਂਕਾ ਜਿਹੜਾ ਬਣਿਆ ਹੋਇਆ ਆਪਾਂ ਦੇਖ ਸਕਦੇ ਹਾਂ, ਧਰੀ ਕਾਢ ਨਹੀਂ ਹਾਰੇ। ਸੋ ਬਹੁਤ ਹੀ ਵਧੀਆ ਇਹ ਕੋਠੀ ਆ, ਰਸੋਈ ਬਣੀ ਹੋਈ ਆ, ਚਾਰ ਬੈੱਡਰੂਮ ਆ, ਖੁੱਲ੍ਹੀ ਲੌਬੀ ਆ ਔਰ ਇਹ ਚੁੱਲ੍ਹੇ ਚੌਂਕੇ ਦੇ ਉੱਤੇ ਟੀਨ ਦੀ ਜਿਹੜੀ ਆ ਛੱਤ ਪਾਈ ਹੋਈ ਆ। ਰਸੋਈ ਵੀ ਹੈਗੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਪਹਿਲਾਂ ਆਪਾਂ ਕਰਦੇ ਹਾਂ ਇਸ ਕੋਠੀ ਦੇ ਵਿੱਚ ਐਂਟਰ। ਸੋ ਲੈਂਟਰ ਤੇ ਸਾਰੀ ਇਹ ਕੋਠੀ ਆ, ਤੁਸੀਂ ਦੇਖ ਸਕਦੇ ਹੋ ਰੰਗ ਰੋਗਨ ਦਾ ਕੰਮ ਜਿਹੜਾ ਉਹ ਹੋਣ ਵਾਲਾ, ਬਾਕੀ ਇੱਟਾਂ ਦੀ ਜਿਹੜੀ ਆ ਫਰਸ਼ ਲੱਗੀ ਹੋਈ ਆ। ਤੇ ਆਜੋ ਪਹਿਲਾਂ ਦੇਖਦੇ ਆ ਇਸ ਘਰ ਦੀ ਰਸੋਈ, ਇਹ ਰਸੋਈ ਆ। ਤੇ ਹੁਣ ਚੱਲਦੇ ਆ ਫਸਟ ਬੈੱਡਰੂਮ ਦੇ ਵਿੱਚ। ਸੋ ਇਹ ਫਸਟ ਬੈੱਡਰੂਮ ਆ ਔਰ ਬੈੱਡਰੂਮ ਵੀ ਕਮਰੇ ਕਹਿ ਦਈਏ ਕਾਫੀ ਖੁੱਲ੍ਹੇ ਡੁੱਲੇ ਆ ਔਰ ਸੈਂਟਰ ਵਿੱਚ ਦੀ ਪੌੜੀਆਂ ਚੜ੍ਹੀਆਂ ਹੋਈਆਂ, ਇਹ ਵੀ ਇੱਕ ਕਮਰਾ ਹੀ ਕਹਿ ਸਕਦੇ ਆ। ਔਰ ਘਰ ਦੀ ਬੈਕ ਸਾਈਡ ਦੇ ਉੱਤੇ ਜਿਹੜੀ ਆ ਉਹ ਪੰਜ ਫੁੱਟ ਜਿਹੜੀ ਆ ਉਹ ਵੀ ਜਗ੍ਹਾ ਛੱਡੀ ਹੋਈ ਆ ਮਾਲਕ ਨੇ ਆਪਣੇ ਕੰਨੀ ਹੋਈ। ਔਰ ਇਹ ਹੈਗਾ ਦੂਸਰਾ ਬੈੱਡਰੂਮ। ਜੇਕਰ ਬੈੱਡਰੂਮ ਦੀ ਗੱਲ ਕਰੀਏ ਤਾਂ ਕਾਫੀ ਖੁੱਲ੍ਹੇ ਡੁੱਲੇ ਆ ਬੈੱਡਰੂਮ ਵੀ, ਇੱਕ ਕਨਾਲ ਜਗ੍ਹਾ ਵੀ ਥੋੜ੍ਹੀ ਨਹੀਂ ਹੁੰਦੀ। ਤੇ ਇਹ ਹੈਗਾ ਜੀ ਤੀਸਰਾ ਬੈੱਡਰੂਮ। ਸੋ ਬਹੁਤ ਹੀ ਵਧੀਆ ਜਿਹੜਾ ਇਹ ਘਰ ਬਣਿਆ ਹੋਇਆ ਹੈ, ਖਾਸ ਕਰਕੇ ਜ਼ਿਮੀਂਦਾਰ ਭਰਾ ਵਾਸਤੇ ਜਿਨ੍ਹਾਂ ਨੇ ਪਸ਼ੂ ਡੰਗਰ ਦਾ ਕੰਮ ਕਰਨਾ, ਪਸ਼ੂ ਪਾਲਣ ਦਾ ਕੰਮ ਕਰਨਾ, ਸੋ ਉਹਨਾਂ ਵਾਸਤੇ ਵੀ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਫਸਟ ਫਲੋਰ ਤੇ। ਫਸਟ ਫਲੋਰ ਤੇ ਵੀ ਇੱਕ ਰੂਮ ਜਿਹੜਾ ਬਣਿਆ ਹੋਇਆ ਤੁਸੀਂ ਇਹ ਸਾਹਮਣੇ ਦੇਖ ਸਕਦੇ ਹੋ। ਸੋ ਅੱਗੇ ਬਰਾਂਡਾ ਜਿਹੜਾ ਉਹ ਛੱਤਿਆ ਹੋਇਆ ਤੇ ਸਾਰਾ ਘਰ ਬਹੁਤ ਹੀ ਵਧੀਆ ਹੈਗਾ ਤੇ ਆਸੇ-ਪਾਸੇ ਦਾ ਏਰੀਆ ਵੀ ਤੁਹਾਨੂੰ ਦਿਖਾਉਂਦੇ ਆ। ਸੋ ਇੱਕ baba property ਚੈਨਲ ਹੀ ਆ ਜਿੱਥੇ ਤੁਹਾਨੂੰ ਆਸੇ-ਪਾਸੇ ਦਾ ਏਰੀਆ ਆਸੇ-ਪਾਸੇ ਦੇ ਘਰ, ਰੋਡ, ਪਿੰਡ, ਰੇਟ ਸਾਰਾ ਕੁਝ ਦੱਸਿਆ ਜਾਂਦਾ। ਨਹੀਂ ਤਾਂ ਬਹੁਤੇ ਚੈਨਲਾਂ ਤੇ ਤੁਸੀਂ ਵੀਡੀਓ ਦੇਖੀ ਹੋਊਗੀ, ਘਰ ਦੇ ਬਾਹਰ ਤੋਂ ਸ਼ੁਰੂ ਹੋ ਕੇ ਤੇ ਘਰ ਦੇ ਗੇਟ ਤੇ ਜਿਹੜੀ ਆ ਉਹ ਬੰਦ ਹੋ ਜਾਂਦੀ ਆ। ਸੋ ਇਸ ਕਰਕੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਫ੍ਰੀ ਆਫ ਕੋਸਟ ਹੀ ਆ। ਤੇ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਉਹ ਸਾਰਾ ਕੁਝ ਫ੍ਰੀ ਆਫ ਕੋਸਟ ਹੀ ਹੈ। ਸੋ ਇਹ ਸਾਹਮਣੇ ਪਲਾਟ ਹੈਗਾ ਜਿਹੜੇ ਪਲਾਟ ਦੀ ਆਪਾਂ ਗੱਲ ਕਰਦੇ ਸੀ। ਸੋ ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਖਰੀਦ ਸਕਦੇ ਹੋ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਧੰਨਵਾਦ।